ਦਵਾਈਆਂ ਕਿੱਥੋਂ ਮਿਲਦੀਆਂ, ਦੱਸ ਦਵਾਈਆਂ ਕਿੱਥੋਂ ਮਿਲਦੀਆਂ। ਕੀ ਦੱਸਾਂ ਤੈਨੂੰ ਸਹੁਰਿਆਂ ਦਾ, ਕੀ ਦੱਸਾਂ ਤੈਨੂੰ ਸਹੁਰਿਆਂ ਦਾ ਹਾਲ, ਬਹੁਤ ਸ਼ੌਂਕਾਂ ਦੇ ਨਾਲ ਰੱਖਦੇ ਨੇ। ਤੈਨੂੰ ਰੋਟੀ ਬਣਾਉਣ ਲਈ ਹੀ ਲੈ ਕੇ ਆਏ, ਬੜੀ ਇੱਜ਼ਤ ਦੇ ਨਾਲ ਦੱਸਦੇ ਨੇ। ਸੱਸ ਵੀ ਮੇਰੀ ਬੜੀ ਚੰਗੀ ਹੈ, ਤੇਰੇ ਵਾਂਗੂੰ ਲਾਡ ਲਡਾਉਂਦੀ ਐ। ਇੱਕ ਪਲ ਵੀ ਕਿਤੇ ਵਿਹਲੀ ਬੈਠ ਜਾਂ, ਨਾਲ ਦੀ ਨਾਲ ਕੰਮ ਯਾਦ ਕਰਾਉਂਦੀ ਐ। ਉਹ ਪਿਆਰ ਹੀ ਬੜਾ ਕਰਦੀ, ਉਹ ਪਿਆਰ ਹੀ ਬੜਾ ਕਰਦੀ, ਨਾ ਸ਼ਬਦਾਂ ਵਿੱਚ ਬਿਆਨ ਹੋਵੇ। ਲੋਕ ਕਹਿੰਦੇ ਬਾਹਲੀ ਭੋਲੀ ਐ, ਲੋਕ ਕਹਿੰਦੇ ਬਾਹਲੀ ਭੋਲੀ ਐ, ਪਤਾ ਨਹੀਂ ਮੈਨੂੰ ਕਿਉਂ ਨਾ ਸਿਆਣ ਹੋਵੇ, ਪਤਾ ਨਹੀਂ ਮੈਨੂੰ ਕਿਉਂ ਨਾ ਸਿਆਣ ਹੋਵੇ। ਸਹੁਰਾ ਸਾਹਿਬ ਦੇ ਵੀ ਕੀ ਕਹਿਣੇ, ਸਹੁਰਾ ਸਾਹਿਬ ਦੇ ਵੀ ਕੀ ਕਹਿਣੇ, ਮੇਰਾ ਬਾਪੂ ਵਾਂਗੂ ਕਰਦੇ ਨੇ, ਮੇਰਾ ਬਾਪੂ ਵਾਂਗੂ ਕਰਦੇ ਨੇ। ਤੂੰ ਕਿੱਥੋਂ ਪੱਲੇ ਸਾਡੇ ਪੈ ਗਈ, ਮੈਨੂੰ ਕਈ ਵਾਰ ਕਹਿੰਦੇ ਰਹਿੰਦੇ ਨੇ, ਮੈਨੂੰ ਕਈ ਵਾਰ ਕਹਿੰਦੇ ਰਹਿੰਦੇ ਨੇ। ਬਸ ਬੱਚੇ ਤੇ ਪਤੀ ਹੀ ਸਭ ਕੁਛ, ਬਸ ਬੱਚੇ ਤੇ ਪਤੀ ਹੀ ਸਭ ਕੁਛ ਹੁੰਦਾ, ਇਹ ਵੀ ਤਾਂ ਉਹੀ ਯਾਦ ਕਰਾਉਂਦੇ ਨੇ। ਨਣਦਾਂ ਦੇ ਵੀ ਕੀ ਨੇ ਕਹਿਣੇ, ਨਣਦਾਂ ਦੇ ਵੀ ਕੀ ਕਹਿਣੇ, ਮੇਰੀਆਂ ਭੈਣਾਂ ਬਣ ਕੇ ਰਹਿੰਦੀਆਂ ਨੇ। ਇਹ ਭੁੱਖੀ ਨੰਗੀ ਕਿੱਥੋਂ ਆ ਗਈ, ਉਹ ਪਿਆਰ ਨਾਲ ਕਹਿੰਦੀਆਂ ਰਹਿੰਦੀਆਂ ਨੇ। ਜੇ ਸੱਸ ਨਾਲ ਹੋ ਜੇ ਕੋਈ ਲੜਾਈ, ਜੇ ਸੱਸ ਨਾਲ ਹੋ ਜੇ ਕੋਈ ਲੜਾਈ, ਉਹ ਚੁੱਪ ਕਦੇ ਨਾ ਬਹਿੰਦੀਆਂ ਨੇ। ਉਂਝ ਮੂੰਹ 'ਤੇ ਨਾ ਸਹੀ, ਪਿੱਠ ਪਿੱਛੇ ਹੀ ਚੁਗਲੀਆਂ ਕਰਦੀਆਂ ਰਹਿੰਦੀਆਂ ਨੇ। ਮਾਹੀ ਮੇਰਾ ਸਭ ਤੋਂ ਸੁੱਚਾ, ਮਾਹੀ ਮੇਰਾ ਸਭ ਤੋਂ ਸੁੱਚਾ, ਇਸ ਸਾਰੇ ਅੰਬਰ ਤੋਂ ਉੱਚਾ।
ਉਹ ਵੀ ਕਈ ਵਾਰ ਅੱਕ ਜਾਂਦਾ ਏ, ਉਂਝ ਕਰਦਾ ਮੇਰਾ ਬਾਹਲਾ ਏ। ਕਈ ਵਾਰ ਲੜਾਈ ਹੋ ਜਾਂਦੀ, ਕਈ ਵਾਰ ਲੜਾਈ ਹੋ ਜਾਂਦੀ, ਮੈਂ ਹਰ ਵਕਤ ਜੋ ਰੋਂਦੀ ਰਹਿੰਦੀ, ਮੈਂ ਹਰ ਵਕਤ ਜੋ ਰੋਂਦੀ ਰਹਿੰਦੀ। ਹੁਣ ਕਮਲੇ ਨੂੰ ਕੌਣ ਸਮਝਾਵੇ, ਇਹ ਹੰਝੂ ਹੀ ਮੇਰਾ ਸਹਾਰਾ ਨੇ, ਇਹ ਹੰਝੂ ਹੀ ਮੇਰਾ ਸਹਾਰਾ ਨੇ। ਅੰਦਰ ਹੀ ਅੰਦਰ ਰੋਜ਼ ਖੁਦ ਨਾਲ ਲੜਦੀ ਰਹਿੰਦੀ ਹਾਂ, ਅੰਦਰ ਹੀ ਅੰਦਰ ਰੋਜ਼ ਖੁਦ ਨਾਲ ਹੀ ਲੜਦੀ ਰਹਿੰਦੀ ਹਾਂ। ਐਨੀ ਦੂਰ ਆਉਣਾ, ਦੂਰ ਆ ਕੇ ਐਡਜਸਟ ਹੋਣਾ, ਸਭ ਦੇ ਤਾਨੇ ਮਿਹਣੇ ਜਰਨੇ, ਸਾਰੀ ਕਾਬਲੀਅਤ ਹੋਣ ਦੇ ਬਾਵਜੂਦ ਵੀ ਤੁਹਾਨੂੰ ਨੀਵਾਂ ਦਿਖਾਇਆ ਜਾਂਦਾ। ਇੱਕ ਦਿਨ ਮਰਨਾ ਹੀ ਸਹੀ, ਪਰ ਇਹ ਤਾਂ ਨਿੱਤ ਨਿੱਤ ਮਰਨਾ ਹੈ। ਸਰਦਾਰਾ, ਕਦੇ ਮੇਰੀ ਜਗ੍ਹਾ ਆ ਕੇ ਦੇਖੀਂ। ਹਜੇ ਤਾਂ ਇਹ ਕੁਛ ਵੀ ਨਹੀਂ, ਬਹੁਤ ਕੁਝ ਲੁਕੋਈ ਬੈਠੀ ਹਾਂ, ਜੋ ਸ਼ਾਇਦ ਮੈਨੂੰ ਲੱਗਦਾ ਤੈਨੂੰ ਸਮਝ ਵੀ ਨਹੀਂ ਆਉਣੀ। ਕਿਉਂਕਿ ਉਹ ਕਹਿੰਦੇ ਆ ਨਾ, ਜਿਸ ਤਨ ਲੱਗੇ ਸੋ ਤਨ ਜਾਣੇ, ਜਿਸ ਤਨ ਲੱਗੇ ਸੋ ਤਨ ਜਾਣੇ। ਸਤਿ ਸ਼੍ਰੀ ਅਕਾਲ ਜੀ।